ਲਓ ਬਈ, ਪੰਜ ਬੱਕਰੇ ਨੇ, 1.5 ਲੱਖ ਰੁਪਈਆ ਮੁੱਲ ਮੰਗਿਆ ਬਾਈਆਂ ਨੇ।
ਹਾਂ ਲੈ, 70,000 ਦੇ ਪਾ ਕੇ ਪੰਜੇ।
ਚੱਕ ਬਈ।
ਹਾਂ ਲੈ।
14 ਪੰਜ ਹੋ ਗਏ।
ਹਾਂ।
14 ਦਾ ਭਾਅ ਹੋ ਗਿਆ। ਉਹ ਮੰਗਦਾ 28,000।
ਚੱਲ ਉਹਦੀ ਚੀਜ਼ ਆ ਜਾਂਦੇ 50 ਲੱਖ ਮੰਗੇ।
ਹਾਂ ਵੀ ਤੇਰੇ ਕੀ ਵਿਚਾਰਾ ਪੱਕਾ ਜਾ।
ਨਹੀਂ ਵੀਰੇ, ਆਪਣਾ ਸੌਦਾ ਹੀ ਹੋਣਾ।
ਹੈ?
ਸੌਦਾ ਹੀ ਨਹੀਂ ਹੋਣਾ।
ਤੂੰ 20 ਤੋਂ ਅੰਦਰ ਆਊ।
ਉਹ ਫਿਰ ਦੁੱਧ ਕਰਕੇ ਲੋਟਾ ਦਿੰਦਾ ਨਾ।
ਜਦੋਂ ਕੋਈ 20 ਤੋਂ ਅੰਦਰ ਆਊ ਫਿਰ ਤਾਂ ਜ਼ੋਰ ਲਾਈਏ।
ਹਾਂ, ਫਿਰ ਕਿਉਂ ਜੀ?
ਤੇ ਨਹੀਂ ਤੂੰ ਆਪਦੀ ਜਗ੍ਹਾ ਖੜਾ ਹੈ, ਆਪਦੀ ਜਗ੍ਹਾ ਖੜਾ।
ਹੈਂ?
ਨਾ ਨਾ ਨਾ।
ਜਗ੍ਹਾ ਨਹੀਂ ਖੜਿਆ ਆਪਾਂ।
ਜੇ 14 ਨੂੰ ਕਹਿੰਦਾ 15 ਨੂੰ ਕਰਦੇ ਫਿਰ ਪੱਕਾ ਜਿਹਾ ਮੁੱਲ ਕੀ ਹਾਂ ਜਾਣਾ?
ਨਾ ਵੀਰੇ।
ਹਾਂ ਲੈ ਤੁਸੀਂ ਐਂ ਜੋ
ਜਿਹੜਾ ਅਗਰ ਤੂੰ 26 ਦੇ ਭਾਅ ਵੇਚਣੇ, ਤੂੰ ਘੱਟ ਵੇਚਣੇ, ਫਿਰ ਤਾਂ ਚੁੱਪ ਕਰ।
ਤੁਸੀਂ ਦੇਖੋ ਜੀ, ਉਹ ਭਾਅ ਭਾਲਣਾ ਫਿਰ ਤਾਂ ਮੈਂ ਵੀ ਨਹੀਂ ਦਿੰਦਾ ਜੀ, ਮੇਰਾ ਵੀ ਜਵਾਬ ਹੈ।
ਅੱਛਾ, ਇੱਧਰ 16,000 ਦੇ ਭਾਅ ਲਏ ਨੇ।
ਨਹੀਂ ਵੀਰੇ।
ਦੇਖ ਲੈ, ਮਿੱਠੂ ਨੇ ਲਵਾਇਆ 13,000 ਦਾ ਬੱਕਰਾ, ਬਹੁਤ ਟੌਪ ਦਾ।
ਬਾਈ ਲੈ ਲੈ ਹੋਊਗਾ ਕੋਈ ਗੱਲ ਨਹੀਂ।
ਹੋਰ ਪਾ ਦੇ ਯਾਰ।
ਹੁੰਦੇ ਆ ਹੁੰਦਾ।
ਪੰਜ 500 ਹੋਰ ਪਾ ਦੇ।
ਕਹਿ ਲੈਂਦਾ ਬਾਈ, ਕਹਿ ਲੈਂਦਾ।
ਪੰਜੇ ਹੀ ਲੈਣੇ।
ਪੰਜੇ ਹੀ ਲੈਂਦਾ ਯਾਰ।
ਕੀ ਭਰਾ ਤੁਸੀਂ?
ਹੈ?
ਇਹ ਛੇ ਨਾਗ ਨੇ ਯਾਰ, ਪੰਜ ਕਿਹੜੇ ਕਿਹੜੇ ਨੇ?
ਪੰਜ ਹੀ ਨੇ ਭਰਾਵਾ।
ਆ ਬੱਕਰੀ ਫੰਡਰਾ ਕਿ ਗੱਭਣਾ?
ਆ ਬੱਕਰੀ ਬਾਹਰ ਯਾਰ।
ਇਹ ਗੱਭਣਾ ਬੱਕਰੀ ਆ।
ਆ ਗਿਆ ਛੋਟਾ ਲੱਗਾ ਹੈ।
ਆ ਗੱਭਣਾ।
ਆ ਯਾਰ ਪੰਜ ਆ ਪੰਜ ਨੇ ਇੱਧਰ।
ਹੈਗੀ ਆ ਬਾਈ। ਪੱਕਾ ਨਹੀਂ ਗਏ ਸਾਰੇ ਮਹੀਨੇ।
ਆਹ ਦੋ ਕਾਲੇ, ਉਹ ਇੱਕ ਡੱਬਾ ਤੇ
ਹੁਣ ਕਿੰਨੇ ਕਿੰਨੇ ਲਾਤੇ ਹੁਣ?
ਪੰਜੇ ਖੜੇ।
16 16।
ਬਹੁਤ ਰੁਪਏ ਲਾ ਦੇ ਬਾਈ।
ਕਿੰਨੇ ਕਹਤਾ ਦਲਾਲ?
16 ਕਹਦੇ ਭਾਈ।
16.5 ਨੂੰ ਪੁੱਛ।
16.5 ਹੋਣਗੇ ਵੀ।
ਨਹੀਂ ਵੀਰੇ।
ਹੋਰ ਕੋਈ ਗੁੰਜਾਇਸ਼?
ਨਾ ਨਾ।
ਮਿੱਠੂ ਦੇ ਘੱਟ ਰੁਪਈਏ ਲਏ ਪਰ ਆਈ ਹੋ ਸੌਦਾ ਤੂੰ ਘਟੇਗਾ ਉਹ ਵਧੂਗਾ।
ਮੈਨੂੰ
ਔਰ ਵੀ ਇਹਨਾਂ ਕੀ ਵਿਆਹ ਜਾਂਦੀ ਆ।
ਹਾਂ, ਰਾਹ ਤੇ ਗੱਲ ਬਣਦੀ ਹੈ। ਹਾਂ, ਤੂੰ ਜਾਇਜ਼ ਭਾਅ ਮੰਗੀ ਚੱਲ, ਉਹ ਜਾਇਜ਼ ਭਾਅ ਲਾਈ ਚੱਲ, ਤੂੰ ਕੰਮ ਹੋ ਜੂਗਾ।
ਹੋਰ ਪੱਕਾ ਮੁੱਲ ਲਾ ਫਿਰ।
ਪੱਕਾ ਮੈਂ ਰੋਟੀ ਉਹਨੂੰ ਵੀ ਛੱਡ ਦੂੰ।
17 17,000 ਨੂੰ ਨਿਬੇੜ ਯਾਰ ਗੱਲ।
ਨਹੀਂ ਨਹੀਂ ਨਿਬੜਦੀ।
ਕਰਨਾ ਪੜਦੇ।
ਨਾ ਨਾ, ਨਿਬੜਦੀ। 20 ਨੂੰ ਨਹੀਂ ਨਿਬੜਦੀ ਬਾਈ, ਕੀ ਫਾਇਦਾ
ਐ ਨਾ ਕਰ ਯਾਰ।
ਨਹੀਂ ਦੇਣ ਦੇ ਬਾਈ, ਦੇਣ ਦੇ।
ਨਹੀਂ ਨਿਬੜਦੀ। ਨਹੀਂ ਵੀ ਦੇਣ ਦੇ ਆਪਾਂ ਨੂੰ ਜੇ 2 ਰੁਪਏ।
ਵੀਹ ਵਾਲਾ ਕੰਮ ਤਾਂ ਕਰਨਾ। ਕਹਿਣਾ ਕੀ ਹੈ ਫਿਰ ਤੂੰ?
ਨਾ ਨਾ, 20 ਨੂੰ ਮੈਂ ਦਿੰਦਾ ਨਹੀਂ ਤੈਨੂੰ, ਐ ਨਹੀਂ ਕਿ 20 ਨੂੰ ਦੇਊਂਗਾ ਮੈਂ ਤੈਨੂੰ।
ਚੱਲ ਮੈਂ ਸਮਝ
ਮੈਂ 20 ਵਾਲਾ ਹੋਣਾ ਵੀ ਨਹੀਂ ਤੈਨੂੰ, ਐ ਕਹਿੰਦਾ ਮੈਂ ਤੈਨੂੰ।
ਹੋਰ ਕੀ ਵਿਚਾਰ ਹੈ?
ਨਾ ਨਾ ਵੀਰੇ।
ਵੀਹ ਤੋਂ ਉੱਪਰ ਕੀ ਵਿਚਾਰ?
ਇਹ ਤੇ ਮੈਂ ਹੁਣ ਮੈਨੂੰ ਪਤਾ ਕਿੱਥੇ ਖੜਾ ਯਾਰ।
ਵੀਹ ਤੋਂ ਉੱਪਰ ਕੀ ਵਿਚਾਰ ਹੈ?
ਮੈਂ ਇਹਦੇ ਦੇ ਦੀ ਗੱਲ ਹੁਣ ਵੱਜ ਗਿਆ ਬਾਈ ਕਾਲੇ।
25 25,000 ਤੋਂ ਘੱਟ ਰੁਪਈਆ ਨਹੀਂ ਦਿੰਦੇ।
25,000 ਤੋਂ ਘੱਟ ਰੁਪਿਆ ਦਿੰਦੇ ਨਹੀਂ ਕੋਈ।
25 ਦੇ ਫਿਰ ਯਾਰ।
90,000 ਦੇ ਦੇ ਯਾਰ।
ਘਰਾਂ ਬਾਜਾ 90। ਚੱਲ ਵੀ 18,000 ਦੇ ਭਾਅ ਨੂੰ।
ਨਹੀਂ ਵੀਰੇ।
ਬੰਦੇ ਮਿੱਠੂ ਰੁਪਈਏ ਨਹੀਂ ਘੱਟ ਲਾਇਆ ਅੱਜ ਤਾਂ।
ਪਤਾ ਬਾਈ, ਉਹ ਹੁਣ ਨਿਆਣਾ ਹੈ ਉਹ।
ਐ ਨਹੀਂ ਕਹਿੰਦੇ।
ਨਿਆਣਾ ਤਾਂ ਨਹੀਂ।
ਵਿੱਚੀ ਬੱਕਰੀ ਜੀ ਪਾ ਦੇ ਯਾਰ।
ਹਾਂ, ਦੇਖ ਲਾ।
ਲਓ ਬਈ, 90,000 ਰੁਪਏ ਮੰਗਿਆ ਸੀਗਾ ਬੱਕਰਿਆਂ ਦਾ।
ਉਹ ਵਿੱਚੀ ਬੱਕਰੀ ਜੀ ਪਾ ਦੀਆਂ ਜਾਂ ਤੇਰੀ ਕਬਰੋਂ।
ਸਾਰੇ ਵੀ ਬੱਕਰੇ ਬੰਦੇ ਮੁੱਲਦੀ ਆ।
ਆ ਜਾ ਮਿੱਠੂ।
80,000 ਮੰਗਦਾ ਬਾਈ, 80,000।
ਜੇ ਮਾੜਾ ਜਿਹਾ ਦਿਲ ਕੱਢੇ ਕੰਮ ਹੋ ਜਾਊਗਾ।
ਇੱਕ ਵਾਰੀ ਸੁੱਕੀ
ਕਿਉਂ?
ਹਾਂ, ਦਾਣੇ ਪਾਉਂਦੀ।
ਕਿਵੇਂ?
ਕਿਹੜੀ ਵੱਧ ਰੱਖ ਜੀ ਮੇਰੇ ਬਾਹਰ ਕਰ ਦੂੰ।
ਨਹੀਂ ਐ ਬਾਹਰ ਕਿਵੇਂ ਕਰ ਦੂੰ?
ਹੁਣ ਸਾਰੀ 30,000 ਦਾ ਬੱਚਾ ਵਿਕਦਾ।
ਆ ਦੇ 50 ਸੌਦਾ ਹੁੰਦਾ ਯਾਰ।
ਲਾ ਦੇ ਲੱਖ ਓ।
ਜਿਹੜੇ ਖਰਚਾ ਕਰਾਉਣਾ।
ਅੱਛਾ ਜੀ, ਕਿੰਨੇ ਪੈਸੇ ਮੰਗੇ ਤੂੰ?
95।
ਹੁਣ ਹਟ ਜਾ, ਇੱਕ ਹੋਰ ਮਾਈ ਮੇ ਚੜ ਗਿਆ।
ਦੇਖ ਬਾਈ। ਅੱਛਾ।
ਇਹ ਲੈ ਲਈ, ਹਟ ਜਾ, ਇੱਕ ਮਿੰਟ, ਲੈ ਲਈ ਬੱਕਰੇ। 80 ਮੰਗ ਦੂੰ। ਸੂਨ ਸੱਤੀ ਦਾ ਮੈਂ ਵਿਕਦਾ ਹੈ।
ਹਾਂ।
ਵੇਚਿਆ ਮੈਂ।
ਤੂੰ ਚੱਕਿਆ 30 ਦਾ?
ਮੈਂ ਵੇਚਿਆ, ਮੈਂ ਤੈਨੂੰ ਐ ਦੱਸਦਾ, ਤੂੰ ਮੈਨੂੰ ਸਾਈ ਕੀ ਫੜਾਉਣੇ?
ਆ ਫੜ ਸਾਈ। 50,000 ਦੀ ਬੱਕਰੀ ਦੇ ਤੈਨੂੰ ਮੈਂ ਚੱਕਣਾ ਪਊਗਾ।
ਸਾਈ ਕੀ ਫੜਾਉਣਾ ਬਾਈ ਯਾਰ?
ਤੂੰ ਤੇ ਤੇਰੇ ਹੋ ਗਏ 30 ਦੀ ਨੂੰ ਮੈਂ
ਮਿੱਠੂਆ।
ਤੈਨੂੰ ਮੈਂ ਦੱਸਦਾ ਮਿੱਠੂ।
ਉਹ ਯਾਰ ਨਹੀਂ।
ਤੈਨੂੰ ਮੈਂ ਦੱਸਦਾ।
ਮੈਂ ਲੜਿਆ, ਮੈਂ ਤੂੰ ਪੱਠ ਵੇਚ ਕੇ ਨਾਸ ਮਾਰਤਾ।
ਇਹਦਾ ਕੁੜੀ ਨੇ ਬਕਿਆ ਸੀ ਮੈਥੋਂ।
ਹਾਂ, ਮੇਰੀ ਮਾਸੀ ਨਹੀਂ ਹੱਟੀ ਕਰ ਚੁਰ ਚੁਰ ਕਰਨ ਨੂੰ।
ਦੰਦੀ ਇੱਕੋ ਹੀ ਆ।
ਇਹਨੂੰ ਵੇਚ ਦੇਵਾਂ ਕੋ ਵੇਚੀ।
ਇੱਕ ਦੰਦੀ ਆ ਬਾਹਰ ਮੱਥਾ ਮਾਰਨ ਦੀ ਲੋੜ ਨਹੀਂ ਪੈਂਦੀ।
ਚਲੋ ਬੱਕੇ ਚਲਾਓ ਯਾਰ।
ਖਾਣਾ।
ਉਹਦਾ ਹੀ ਉਮੀਦ ਹੈ, ਮੈਂ ਤੈਨੂੰ ਐਵੇਂ ਪੱਕੀ ਗਰੰਟੀ ਨਹੀਂ ਦੇ ਸਕਦਾ।
ਖਾਣਾ। 95 ਲੱਖ ਲੱਖ ਦੇ।
ਤੇਰੇ ਮੁਤਾਬਕ ਚੱਲਣਾ ਮੈਂ 18 ਕਿਹਾ ਸਾਰਾ ਕਹਿੰਦੇ ਕਹਿੰਦੇ 25 18 ਨੂੰ ਚੱਲਣਾ ਦੇ ਉਹ ਕਰਮਾ ਮਿੱਠੂ ਅੱਜ।
18 ਕਰ ਲੈ।
ਉਹ ਨਹੀਂ ਵੀਰੇ, ਉਹ ਨਹੀਂ।
ਹੱਥ ਕਰ, ਹੱਥ ਕਰ, 19 ਦੇ ਭਾਅ।
ਉਹ ਨਹੀਂ ਭਰਾਵਾ।
ਠੀਕ ਹੈ, ਜੈ ਜੈ।
ਉਹ ਨਹੀਂ ਦੇਣੇ।
ਹੁਣ ਕਹਿਣਾ ਕੀ ਹੈ ਤੂੰ ਵੀ ਇੱਕੋ ਆਰ ਪਾਰ।
ਇੱਕ 25 ਦੇ ਕਹਿੰਦਾ ਯਾਰ।
ਲਾਸਟ।
ਮੈਂ ਤਾਂ ਤੂੰ 30 ਮੰਗਿਆ, ਤੂੰ 25 ਗਿਆ ਤਾਂ ਮੈਂ ਤਾਂ 5 ਚੱਕਦਾ।
ਮਾਰ ਮੁੜ ਕੇ ਘੱਟ ਹੋਣਾ ਵੱਧ।
ਮੈਂ ਤਾਂ ਬੱਕਰੇ ਮਾਰ 5000 ਚੱਕੀ ਖੜਾ। ਤੁਸੀਂ ਪੱਕਾ ਕਹੋ।
ਉਹ ਜਾਇਜ਼ ਹੁਣ ਤਾਂ ਨੇੜੇ।
ਜਦੋਂ ਮੈਂ ਦੱਸਾਂ ਮੇਰੇ ਇੱਥੇ ਉਦੋਂ ਉੱਥੇ ਨਹੀਂ ਜਾਣ ਦਿੰਦਾ ਵੀ ਰੱਸੇ ਫੜ ਇਹਨਾਂ ਦੇ।
ਪੂਰਾ ਲੱਖ ਕਰ ਯਾਰ।
ਪੂਰਾ ਲੱਖ ਬਾਈ, ਲੱਖ ਪੂਰਾ।
ਪੂਰਾ ਲੱਖ ਕਰ।
20,000 ਪੂਰਾ ਲੱਖ ਹੋ ਗਿਆ ਬਈ। ਹੁਣ ਤੂੰ ਵੇਚਿਆ ਨਾ ਵੇਚ, ਦੇਖੋ ਪਹਿਲਾਂ ਆਪਣੇ ਪਾਪੀ ਵੇਚ ਦਾ ਸਵਾਲ ਹੈ।
ਇੱਥੇ ਸੱਪ ਬਾਈ ਆਪਾਂ ਕਿਹਦਾ ਪਰਦਾ ਨਹੀਂ ਚੱਕਦੇ, ਸੱਪ ਇਹ ਤੋਂ ਬਾਅਦ ਹਿੱਕੋ ਦੀ ਲੰਘ ਚੱਲਿਆ।
ਆਪਾਂ ਕਰੀਏ ਨੇ ਗੱਲਬਾਤ। ਉਹ ਲਾਉਣਾ ਕੋਈ ਲਾਊ, ਕੋਈ ਲਾਊ।
ਨਹੀਂ, ਆਪਾਂ ਕਹਿੰਦੇ ਨੰਗਾ ਹੀ ਨਹੀਂ ਕਰਦੇ।
ਲੱਗ ਗਿਆ।
ਚੱਲ ਪੂਰਾ ਲੱਖ ਹੀ ਦੇ ਯਾਰ, ਕੋਈ ਗੱਲ ਨਹੀਂ ਆ ਪੰਜਾਂ ਦਾ।
ਨਾ, ਮੈਂ ਤਾਂ ਗੱਲ ਹੀ ਨਹੀਂ ਕਰਦਾ, ਮੈਂ ਤਾਂ ਗੱਲ ਹੀ ਨਹੀਂ।
ਲਓ ਬਈ, ਪੰਜ ਬੱਕਰਿਆਂ ਦੀ ਪੂਰਾ ਲੱਖ ਰੁਪਏ ਲਾਤਾ।
ਹੋਰ ਇੱਥੇ ਮੇਲੇ ਦੇ
24 ਦੇ ਭਾਨੂੰ ਦੇਵਾਂਗੇ ਬਾਈ, ਨਹੀਂ ਕੀ ਫਾਇਦਾ ਨਹੀਂ ਮੁੜ।
24 ਦੇ ਭਾਅ ਨੂੰ।
ਦੇਖ ਜੇ ਦਿਲ ਮੰਨਦਾ।
ਕਰਦੇ ਆ ਮਿੱਠੂਆ।
ਕੋਈ ਆ ਮੰਨਦੇ ਨਹੀਂ।
ਨਾ ਨਾ, ਪੁੱਛ ਬਾਈ।
ਆ ਤਾਂ ਕਹਿਣਾ ਕਰੀ, ਪੁੱਛ ਲਾ।
ਵੱਧ ਨੂੰ ਕਹਿ ਯਾਰ, ਲੱਖ ਪੂਰਾ ਕਰ ਯਾਰ।
ਲੱਖ ਦੇ ਰਾਜੀ ਹੈ ਭਾਈ।
ਪੁੱਛ ਲਾ ਬਾਈ, ਪਰੇ ਕਰਕੇ ਆਪਾਂ ਗਲਤ ਕੰਮ ਨਹੀਂ ਹੋਣ ਦਿੰਦੇ।
ਨਹੀਂ ਦੇਣੇ।
ਬੋਲ ਵੀ ਇਹ ਹੱਕ ਚ ਤੇਰੇ ਪੈਸੇ ਜਾਇਜ਼ ਹੈ।
ਚਲੋ ਹੁੰਦੇ।
ਚੱਲ ਹੋ ਗਿਆ ਓਏ।
ਬਾਈ ਸਾਰੇ ਦੋ ਦੰਦ ਨੇ, ਬਾਕੀ ਕੱਲਾ ਚਿੱਟੇ ਦੰਦ ਵੱਧ ਨੇ।
ਲਓ ਬਈ, ਪੰਜ ਬੱਕਰੇ ਨੇ, ਲੱਖ ਰੁਪਏ ਲਾਤਾ।
ਸਾਰੇ ਦੋ ਦੰਦ ਨੇ।
ਮੈਨੂੰ ਮੇਰੀ ਮਿਹਨਤ ਬਣਦੀ ਹੈ, ਤੇਰੇ ਸੌਦੇ ਵਿੱਚ।
1.5 ਲੱਖ ਮੰਗਿਆ ਸੀ।
ਮੇਰੇ ਪੱਲੇ ਕੁਛ ਪਊ।
50,000 ਦਾ ਫਰਕ ਰਹਿ ਗਿਆ।
ਹਰ ਬੰਦਾ 2 ਰੁਪਏ ਰੋਟੀ ਕਮਾਉਣ ਵਾਸਤੇ ਹੈ।
ਨਹੀਂ ਨਹੀਂ, ਬਾਹਰ ਨੂੰ ਵਿਚਾਰੇ ਨੂੰ ਫੇਰ ਹੀ ਆ।
ਉਹਨੂੰ ਵਿਚਾਰੇ ਨੇ ਆ ਕੇ ਵੇਚਣੇ ਦੱਸ ਸਾਹਮਣੇ ਮੇਰੇ ਕੋਲ ਮੰਡੀ ਚ ਕਿਹੜੀ ਸੌ ਕੁਛ ਕਰੂਗਾ।
ਸਮਝਦਾ ਲਾਜ਼ਮੀ ਆਉਂਦੇ ਆਉਂਦੇ।
ਹਾਂ।
ਅਸੀਂ ਤਾਂ ਰੁਪਈਏ ਲੈ ਕੇ ਘਰ ਨੂੰ
ਹਾਂ ਬਾਈ, ਦੇਖ ਮੰਨਦਾ ਬਾਈ ਲੱਖ ਦਾ।
ਜੇ ਪੂਰੀ ਕਰੇ ਫਿਰ ਕੀ ਹੋਇਆ?
ਹਾਂ, ਲੱਖ।
24 ਦੇ ਕਹਿੰਦੇ ਭਾਈ।
ਲੱਖ ਨੂੰ ਦੇਖ ਜੇ ਮੰਨਦਾ ਤੇ।
ਬਾਈ ਗੱਲ ਆਇਆ ਕਹਾ ਨਹੀਂ ਵਿਕਦੇ ਯਾਰ।
ਆਪਾਂ ਘਰੇ ਰੱਖ
ਉਹ ਮੇਰਾ ਚਾਚਾ ਇਹਨੇ ਕਹਿਤਾ, ਮੈਂ ਕਹਿਤਾ ਨਹੀਂ, ਮੇਰਾ ਤਰਾਤਾ ਨਹੀਂ।
ਹਾਂ, ਲਿਖਾਈ ਵੀ ਪੈਣੀ ਹੈ, ਖਰਚੇ ਵੀ ਪੈਣੇ ਹੈ, ਵੇਚਣੇ ਵੀ ਠੀਕ ਹੈ ਹੁਣ ਜਾਇਜ਼ ਹੈ।
ਸਾਰਾ ਕੁਝ ਹੀ ਚੱਲਣਾ ਜੀ ਉੱਤੇ, ਗੱਲ ਤਾਂ ਇਹ ਹੈਗਾ ਇਹਦਾ ਇੱਥੋਂ ਜਦੋਂ ਤੁਰ ਪਏ ਖਰਚਾ ਸ਼ੁਰੂ ਆ।
ਇਹ ਕਿੰਨੇ ਦਾ ਆਂਦਾ?
ਹੁਣ ਛੱਡ ਬਾਈ।
ਤੁਹਾਨੂੰ ਖਰਚਾ ਖੜਾ ਪਿਆ ਗਾਹਾਂ ਇਹਨਾਂ ਨੂੰ ਪਊਗਾ ਜਦੋਂ ਚੱਕ ਕੇ ਕੱਲਾ ਕੱਲਾ ਕਰਕੇ ਕਿਹੜੀ ਜਿਆ।
ਬਸ ਕੋਈ
ਛੱਡ ਦੇ ਰੋਟੀ।
ਮੰਨਦਾ ਦਿਲ ਬਾਈ ਲੱਖ ਨੂੰ?
ਨਹੀਂ ਵੀਰੇ, ਮੰਨਦਾ।
ਆ ਜਾ ਬਾਈ ਫਿਰ।
ਨਹੀਂ ਵੀਰੇ।
ਲਓ ਬਈ, ਲੱਖ ਰੁਪਏ ਲਾਤਾ ਪੰਜ ਬੱਕਰਿਆਂ ਦੇ।
ਇਹ ਇਕੱਠੇ ਲਾਏ ਤੈਨੂੰ।
ਬਾਈ ਨੇ ਬੱਕਰੇ ਨਹੀਂ ਦਿੱਤੇ ਬਾਈ।
ਅਰੇ ਆਹ ਮੇਰੇ ਕੋਲ ਵੇਚ ਕੇ ਆਊਗਾ।
ਕੋਈ ਨਹੀਂ, ਦੱਸ ਦਿਓ ਤੁਸੀਂ।
ਇਹਨੂੰ ਇੱਥੋਂ ਖਰਚਾ ਪਊਗਾ ਕਿਉਂ ਵੀ ਤੁਸੀਂ ਇਹਨੂੰ ਵਿਚਾਰੇ ਨੂੰ ਅੱਗੇ ਨੂੰ ਘਾਟਾ ਪਾ ਕੇ ਬੱਕਰੇ ਪਹਿਲਾਂ।
ਮੰਗਿਆ।
ਉਹ ਵੀ ਦੇਖ ਲੈ ਕੇ।
ਦੇ ਦੋ ਜੇ ਕੋਈ ਹਿਸਾਬ ਨਾ ਦੇ ਯਾਰ। ਕਿੰਨੇ ਮੰਗੇ ਨੇ?
ਬਾਈ ਬਾਈ ਮੰਗਿਆ।
ਗਾਹਾਂ ਵਿਕਦੇ ਤਾਂ ਹੈ ਨੀ।
ਬਾਈ ਬਾਈ ਦੋਨਾਂ ਦਾ।
ਤੂੰ ਕਿੰਨੇ ਲੱਗ ਗਿਆ ਤੂੰ ਓਏ?
ਮੈਂ ਤਾਂ ਲਾ ਕੇ ਨਹੀਂ ਗਿਆ ਕੁਛ।
ਇਹਨੇ ਕੱਲਾ ਲਾਇਆ ਹੋਊ ਬਾਈ ਮੇਰਾ ਦੋਨਾਂ ਦੇ।
ਹਨਾ।
ਕਿੰਨੇ ਦਾ ਲਾਲ ਕੀ ਲਾਉਣਾ ਫਿਰ ਤੂੰ? ਲਾ।
ਛੱਡ ਦੇ ਕੋਈ ਨੀ, ਇਹਨਾਂ ਨੂੰ ਤਾਂ ਆ ਜਾ
ਰਾਇ ਕਰ।
ਹਾਂ।
ਇਹ ਫਿਰ ਹੁਣ ਪੈਸੇ ਦੇਣੇ ਲੋਕਾਂ ਦੇ।
ਜਾਣ ਕੇ ਢੰਗ ਕਰਦਾ।
ਹਾਂ ਹਾਂ, ਦੱਸ ਫਿਰ।
ਮੈਂ ਤਾਂ ਦੱਸਿਆ, ਤੁਸੀਂ ਦੱਸੋ।
ਯਾਰ ਇਹਨੇ ਕਹਾ ਵੇਚਣੇ ਨਹੀਂ ਯਾਰ, ਕੋਈ ਹਿਸਾਬ ਜਰਾ ਦੇ।
ਮੈਂ ਵੀ ਵੇਚਣ ਖਾਤਰ ਹੀ ਲਿਆਵਾਂ, ਕਿਹੜਾ ਛੱਡ ਕੇ
ਨਹੀਂ, ਤੂੰ ਆਪਦੀ ਰੋਟੀ ਰੱਖ ਲੈ ਕੋ ਵੀ।
ਬੋਲੋ ਫਿਰ, ਦੱਸੋ ਕੀ ਲਾਉਣੇ? ਬੱਕਰੇ ਵੀ ਐਨ ਫੜੇ ਨੇ ਜਿਹੜੇ ਕਹਿੰਦੇ ਕੋਲ।
ਕੰਨ ਦੇ ਬਹੁਤ ਦੱਸ ਜੀ।
ਇਸ ਤਰ੍ਹਾਂ ਕਰਦੇ ਹੋ 24,000 ਨੂੰ ਕਰਵਾ।
ਓ ਬਾਈ ਓਏ, ਓਏ ਓ ਡਾਕਟਰ। ਕੀ ਦੋਨਾਂ ਤੇ?
ਹੂੰ।
ਲੈ ਫੜ।
ਠੀਕ ਆ, ਬੋਲ।
ਨਹੀਂ ਵੀਰੇ, ਬਣਨਾ ਨਹੀਂ ਦੂਰ ਆ।
ਕਿੰਨਾ ਦੂਰ ਨੂੰ ਦੱਸ ਯਾਰ।
20 20 ਨੂੰ ਦੇਵਾਂਗਾ ਤੁਹਾਨੂੰ।
40,000 ਦੇ ਇਹਦੇ ਗਾਹਾਂ ਨਹੀਂ ਵਿਕਣੇ ਹੈਗੇ ਯਾਰ।
ਅਸੀਂ ਵੇਚਾਂਗੇ।
ਹੈਂ?
ਅਸੀਂ ਵੇਚਾਂਗੇ ਨਾ।
ਉਹ ਇਹਦੇ ਨਹੀਂ ਵਿਕਣੇ ਗਾਹਾਂ, ਤੁਸੀਂ ਤਾਂ ਵੇਚ ਦੋਗੇ।
ਤੇ ਸਾਡੇ ਇਹਨਾਂ ਨਾਲ ਹੀ ਵਗ ਜੇ ਇਹ।
ਤੁਹਾਡੀ ਖਬਰ ਖਰੀਦ ਕੇ ਮੈਂ ਕਰੀ ਕਿ ਨਹੀਂ ਵੀ।
ਇਹਨਾਂ ਨਾਲ ਵਗ ਜੀ ਓਏ ਤੂੰ ਲੈ।
ਉੱਥੇ ਕੋਈ ਨਹੀਂ, ਮੇਰੇ ਕੋਲ ਜੇ ਬਾਗਾ ਪਰਾਂ ਜਾ ਕੇ ਖੁੰਝੇ ਜਾ ਖੜਦੇ ਨੇ, ਉੱਥੇ ਕਿਸੇ ਨਾਲ ਕੋਈ ਨਹੀਂ ਖੜਦਾ ਹੈਗਾ। ਦੱਸ ਫਿਰ ਕਿੰਨੇ ਦੇ ਲੈਣੇ ਨੇ?
ਤੂੰ ਲਾਉਣੇ ਆ ਪੈਸੇ ਯਾਰ, ਮੈਂ ਤਾਂ ਵੀਰੇ, ਹੁਣ ਤੁਸੀਂ ਤਾਂ ਟੀਚਰਾਂ
ਬੋਲ ਬਾਈ। ਇਹਦਾ ਯਾਰ, ਇਹਦਾ ਬਾਈ 20 ਤੇ 40 ਤੇ ਆ ਗਿਆ ਬਾਈ।
ਮੈਂ ਕਹਿੰਦਾ ਫਿਰ ਤੋਂ ਬਾਅਦ ਹੁਣ ਆਪਣੇ ਪੜਤ ਤੋਂ ਬਾਹਰ
ਟਕਾ ਹੈਗਾ।
ਹਾਂ।
ਉਰੇ ਆ ਓਏ, ਆ ਫੜ ਯਾਰ, ਜੇ ਵੇਚਣਾ ਵੇਚਦੇ ਨਹੀਂ ਭਈ ਅਸੀਂ ਕੱਚਾ ਮੁੱਲ ਮੈਂ ਵੀ ਲਾਉਂਦਾ ਹੁਣ ਆ 30 ਦੇ ਦੇ ਦੇਣਾ ਯਾਰ। ਬਸ ਠੀਕ ਆ ਯਾਰ, ਹੁਣ ਫਿਰ ਯਾਰ ਗਾਹਾਂ ਵੇਚ ਲੂ ਵਿਚਾਰਾ ਇਹ ਵੀ ਯਾਰ। 25 ਕੁ ਤੋਂ ਨਹੀਂ ਹੁੰਦਾ ਹੈਗਾ ਇਹ।
ਬੱਕਰੇ ਦਾ ਦੇਖ ਤੂੰ ਇਹ ਕਿਹੜਾ।
ਮੀਡੀਆ ਕਿੰਨੇ ਪੈਸੇ ਲੈਣੇ ਨੇ?
ਇਹ ਕਿਹੜਾ 26,000 ਮੰਗਦਾ ਉਹ ਦੇਖ ਬੱਕਰੀਆਂ
ਚਲ ਆਇਆ ਬਸ।
26,000 ਤੂੰ ਵੀ
ਤੂੰ ਦੇਖ।
ਦੇਖਣਾ ਕਿਹੜਾ 26 ਮੰਗ ਲੈਂਦਾ ਯਾਰ, ਹੁਣ ਨਾ ਤਾਂ ਉਹਨੂੰ ਕੁਛ ਕਹਿਣ ਦੇ ਕੁਛ। ਹੂੰ।
ਨੇੜੇ ਲੱਗਦਾ ਮੁੱਲਾ ਮੰਗਣਾ ਤੇ ਮੰਗਣੀ ਹੈ।
ਕਿੰਨੇ ਦਾ ਆਵਾਂ?
ਇਹਦਾ ਵੀ ਦੇਖ ਲੈ, ਦੇਖ ਲਿਆ।
ਕਿਹੜੇ ਦਾ ਸੌਦਾ ਹੋਊਗਾ?
ਇਹਨੇ ਰੱਖਣਾ, ਇਹਨੇ ਕੁਰਬਾਨੀ ਲਾਉਣਾ ਹੈਗਾ ਤਾਂ ਬੜੇ ਹਟਣਾ ਇਹ ਵਿਚਾਰੇ ਨੇ ਯਾਰ।
ਅਸੀਂ ਕਿਹੜਾ ਵੇਚਣਾ ਹੈ?
ਉਹ ਮੁੱਢਾ ਯਾਰ ਬੋਲੇ ਕਰੇ। ਗੱਡੀ ਲੈ ਕੇ ਨੇ ਆਇਆ।
ਦੇਖ ਮਿੱਟੋ ਮਿੱਟੇ ਤੇ ਹੱਥ ਪਾ ਕੇ ਦੇਖ।
ਦੇਖ ਲਓ, ਟਰਾਈ ਮਾਰ ਲਾ ਸਮਾਰ ਕੇ ਤੁਹਾਨੂੰ ਦੇਖ ਲਓ ਹੁਣ।
ਲਓ ਬਾਈ, ਮੀਡੀਆ ਦਾ ਸੌਦਾ ਕਰਨ ਲੱਗਿਆ ਹੁਣ ਚਾਚਾ ਸਦੀਕ।
ਵਾਲਾ ਹੱਥ ਜਗੀ ਜਗਾ ਨਾ।
ਹੱਥ ਦਾ ਇਹਨੇ ਕਿਹੜਾ ਲਾ ਗਿਆ, ਮੰਨ ਕੇ ਛੱਡ ਦੂ।
ਪਤਾ ਲੱਗੂਗਾ ਵੀ ਹਾਂ ਕੀ ਚੀਜ਼ ਆ।
ਇਹ ਵੀ ਪਤਾ ਲੱਗੂ ਤੈਨੂੰ ਪੈਸੇ ਲਾਉਣ ਦਾ, ਦੇਖ ਹੱਥ ਲਾ ਕੇ ਵੀ ਤੈਨੂੰ।
ਖੜੇ ਨੂੰ।
ਲਾਓ ਲਾਓ ਮਿੱਠੂ, ਕੀ ਲਾਉਂਦੇ ਹੋ?
ਉਹਦੇ ਜਿਵੇਂ ਯਾਰ ਬਸ ਵੇਚ ਗਿਆ, ਵੇਚ ਗਿਆ ਇਹਦਾ ਯਾਰ ਕੋਈ ਆਪਾਂ ਨੂੰ ਰਲਾ ਮਿਲ ਗਿਆ ਮੂਹਰੋਂ, ਆਪਾਂ ਗਾਹਾਂ ਵੇਚਤਾ ਯਾਰ। ਹੁਣ ਬੱਕਰੀ ਦੇਖੀ ਆਪਣੀ?
ਹਾਂ।
ਹਾਂ, ਮਾਹੀ ਜੁੜੀ।
ਮੋਟੀ ਦਾ ਬਹੁਤ। ਹੋਰ ਖੜੀ ਨੇ ਲੈਣੀ?
ਕਹੀ।
ਉਹੀ ਹੈ ਤੇਰੇ ਨਾਲ।
ਇਹ ਕਿੰਨੇ ਲਾਵਾਂ ਹੁਣ ਮਿਲੇ ਇਹਦੇ?
ਤੂੰ ਦੇਖ ਯਾਰ।
ਜਾ ਉੱਥੇ ਕਰ ਉਹਨਾਂ ਕੋਲੇ।
ਰਹਿ ਕਰ ਤੋਂ ਪਰਾਂ ਹੋ ਗਏ, ਰਹਿ ਕਰਕੇ।
ਉੱਥੇ ਕਹਿੰਦਾ ਆਰਾਮ ਨਾਲ ਥੱਲੇ ਬਹਿ
ਕਰ ਰਹਿ ਕਰਕੇ।